ਦੁਬਾਰਾ ਜਾਂਦੇ ਨੇ ਭਾਈ, ਦੁਬਾਰਾ ਦੁਬਾਰਾ ਚੱਲੇ ਨੇ।
ਉਹਦੇ ਕੀ ਉਹ ਮਾਰਿਆ ਉਹਨੇ?
ਹੂੰ।
ਹੈ ਮੂੰਗੀ ਵਾਈ ਮੂੰਗੀ ਤੋਂ ਬਾਅਦ। ਦੇਖੋ ਜੀ, ਅਸੀਂ ਤਾਂ ਖਲੋਤੇ ਸਾਂ, ਅਸੀਂ ਤਾਂ ਆਪਣੀ ਜ਼ਮੀਨ ਵਾਹੁਣ ਵਾਸਤੇ ਗਏ ਸਾਂ ਅਤੇ ਖਲੋਤਿਆਂ 'ਤੇ ਉਹਨਾਂ ਨੇ ਸਾਡੇ ਜਿਹੜੀਆਂ ਕਿਰਪਾਨਾਂ ਚਲਾਈਆਂ, ਨਸ਼ਿਆਂ ਦੇ ਨਸ਼ੇ ਦੇ ਨਾਲ ਧੁੱਤ ਸੀ।
ਇਹ ਕਿਹੜੇ ਪਿੰਡ ਦਾ ਮਾਮਲਾ ਸਕੱਤਰ ਸਾਹਿਬ?
ਇਹ ਬਿਲਾਸਪੁਰ ਦਾ, ਪਿੰਡ ਬਿਲਾਸਪੁਰ ਦਾ ਜੀ।
ਕਿੰਨੇ ਬੰਦੇ ਜ਼ਖਮੀ ਹੋਏ ਨੇ ਤੁਹਾਡੇ?
ਪੰਦਰਾਂ ਸੋਲਾਂ ਬੰਦੇ ਜ਼ਖਮੀ ਨੇ, ਵਿੱਚੋਂ ਚਾਰ ਪੰਜ ਬਹੁਤ ਗੰਭੀਰ ਨੇ ਅਤੇ ਉਹ ਮੁਲਾਜ਼ਮ ਸਾਡੇ ਵਿਚਾਰੇ ਉਹ ਤੋਂ ਉਹਨਾਂ ਨੇ ਹੁਕਮ ਮੰਨਿਆ ਨਾ ਜੀ। ਇਸ ਕਰਕੇ ਅਸੀਂ ਕਿਸੇ ਨਾਲ ਮਾੜਾ ਕੀਤਾ ਹੀ ਨਹੀਂ, ਅਸੀਂ ਤਾਂ ਗੱਲ ਕਰ ਰਹੇ ਹਾਂ ਜੀ, ਉਹਨਾਂ ਨੇ ਸਾਡੇ ਹਮਲਾ ਕਰਤਾ।
ਅਸਲ ਵਿੱਚ ਕਿਹੜੀ ਗੱਲ ਨੂੰ ਲੈ ਕੇ ਬਹਿਸ ਵਸਈਆ ਹੋਇਆ ਉੱਥੇ, ਜਿਹੜਾ ਇੰਨਾ ਝਗੜਾ ਵਧਿਆ?
ਨਹੀਂ, ਕੋਈ ਬਹਿਸ ਵਸਈਆ ਨਹੀਂ ਕੋਈ, ਉਹ ਤਾਂ ਆਉਂਦਿਆਂ ਸਾਰ ਹੀ ਕਿਰਪਾਨਾਂ ਮਾਰਨ ਲੱਗ ਪਏ ਜੀ। ਸਾਡੀ ਗੱਲਬਾਤ ਬਹਿਸ ਵਸਈਆ ਕਿਸੇ ਨਾਲ ਹੋਇਆ ਹੀ ਨਹੀਂ।
ਕੀ ਕਹਿਣਾ ਚਾਹੁੰਦੇ ਜੀ ਸਰਕਾਰ ਪ੍ਰਸ਼ਾਸਨ ਨੂੰ?
ਸਰਕਾਰ ਪ੍ਰਸ਼ਾਸਨ ਨੂੰ ਅਸੀਂ ਪਹਿਲਾਂ ਵੀ ਮਿਲੇ ਹਾਂ ਅਤੇ ਅੱਜ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ 'ਤੇ ਪਰਚਾ ਕਰਨਾ ਚਾਹੀਦਾ। ਸਾਡੇ ਸੈਕਟਰੀ ਸਾਹਿਬ ਵੀ ਕਹਿ ਕੇ ਗਏ ਨੇ ਅਤੇ ਤੁਰੰਤ ਇਹਨਾਂ 'ਤੇ ਪਰਚਾ ਹੋਣਾ ਚਾਹੀਦਾ, ਇਹਨਾਂ ਦੇ ਡੋਪ ਟੈਸਟ ਹੋਣੇ ਚਾਹੀਦੇ ਆ ਜਿਨ੍ਹਾਂ ਨੇ ਨਸ਼ੇ ਕੀਤੇ ਸੀ। ਨਸ਼ੇ ਦੇ ਨਾਲ ਜਿਹੜੇ ਉਹ ਸਾਨੂੰ ਮਤਲਬ ਇਹਨਾਂ ਕਿਰਪਾਨਾਂ ਮਾਰੀਆਂ। ਇਹ ਧੰਨ ਗੁਰੂ ਰਾਮਦਾਸ ਦੀ ਜਾਇਦਾਦ ਆ, ਇਹ ਕੋਈ ਨਿੱਜੀ ਬੰਦੇ ਦੀ ਜਾਇਦਾਦ ਨਹੀਂ। ਅਸੀਂ ਬਤੌਰ ਸੈਕਟਰੀ ਧੰਨ ਗੁਰੂ ਰਾਮਦਾਸ ਦੀ ਸਾਡਾ ਫਰਜ਼ ਆ ਵੀ ਅਸੀਂ ਉਹਦੀ ਜਾਇਦਾਦ ਸੰਭਾਲੀਏ। ਅਸੀਂ ਉਹੀ ਆਪਣੀ ਜਾਇਦਾਦ ਸੰਭਾਲਣ ਆਏ ਸਾਂ। ਸਾਡੇ ਸਾਡੇ ਕੋਲ ਅਧਿਕਾਰ ਖੇਤਰ ਆ, ਸਾਡੇ ਕੋਲ ਜੈ ਅਦਾਲਤ ਤੋਂ ਅਸੀਂ ਕੇਸ ਜਿੱਤੇ ਹਾਂ, ਸਾਰਾ ਕੁਛ। ਇਹ ਧੰਨ ਗੁਰੂ ਰਾਮਦਾਸ ਦੇ ਸੇਵਾਦਾਰਾਂ ਦੇ ਸੱਟਾਂ ਲਾਈਆਂ, ਇਹ ਸਾਨੂੰ ਨਹੀਂ ਸੱਟ ਸੱਟਾਂ ਲਾਈਆਂ, ਇਹ ਧੰਨ ਗੁਰੂ ਰਾਮਦਾਸ ਨੂੰ ਚੈਲੰਜ ਕੀਤਾ ਇਹਨਾਂ ਨੇ।
ਠੀਕ ਹੈ।
ਅਗਲੀ ਅਗਲੀ ਕੀ ਕਾਰਵਾਈ ਹੈ ਜੀ ਆਪਣੀ?
ਇਹਨਾਂ ਨੂੰ ਗੁਰੂ ਵੇਖੋ ਜੀ, ਇਹ ਚੁੱਪ ਜੇ ਤਾਂ ਜ਼ਮੀਨ ਛੱਡਣਗੇ ਠੀਕ ਆ, ਨਹੀਂ ਅਸੀਂ ਤਾਂ ਗੁਰੂ ਘਰ ਦੀ ਜਾਇਦਾਦ ਉਹ ਤਾਂ ਅਸੀਂ ਨਹੀਂ ਛੱਡਣੀ, ਉਹ ਤਾਂ ਕਿਸੇ ਹਾਲਤ 'ਚ ਵੀ ਨਹੀਂ ਛੱਡਾਂਗੇ। ਜੇ ਸਾਨੂੰ ਕੋਈ ਧਰਨਾ ਲਾਉਣਾ ਪਿਆ ਤਾਂ ਅਸੀਂ ਵੱਡੇ ਪੱਧਰ 'ਤੇ ਧਰਨਾ ਵੀ ਲਾਵਾਂਗੇ। ਮਾਨਯੋਗ ਪ੍ਰਧਾਨ ਸਾਹਿਬ ਨੂੰ ਅਸੀਂ ਦੱਸਤਾ ਸਾਰਾ ਕੁਛ ਆਪਣੇ ਨੂੰ, ਅਗਲੇ ਦਫ਼ਤਰ ਜਾ ਕੇ ਜੋ ਵੀ ਕਾਰਵਾਈ ਕਰਾਂਗੇ।
ਜ਼ਮੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆ, ਜਿੱਥੇ ਅਸੀਂ ਕੇਸ ਵੀ ਜਿੱਤੇ ਆ।
ਥੱਲੇ ਰੱਖੋ, ਹੋਰ ਰੱਖ।
ਇਹ ਜ਼ਮੀਨ ਆ ਸਾਡੀ, ਕਿਉਂਕਿ ਪਹਿਲਾਂ ਵੀ ਸਾਡੇ ਕੋਲ ਕਬਜ਼ਾ ਸੀਗਾ, ਸਰਕਾਰ ਨੇ ਦਖਲ ਵੀ ਦਿੱਤਾ ਹੋਇਆ। ਇਹ ਜ਼ਮੀਨ ਅਸੀਂ ਵਾਹੁਣ ਗਏ ਆ ਤੇ ਅਹ, ਜਿਹੜੇ ਦੂਜੇ ਦੂਜੀ ਧਿਰ ਸੀ, ਜਿਹੜੇ ਉੱਥੇ ਕਬਜ਼ਾ ਕਰਨਾ ਚਾਹੁੰਦੇ ਸੀ, ਉਹਨਾਂ ਨੇ ਸਾਡੇ ਬੰਦਿਆਂ ਸੱਟਾਂ ਲਾਈਆਂ ਨੇ, ਜਿਹਨਾਂ ਸਾਡੇ ਦੋ ਸੈਕਟਰੀ ਨੇ, ਇੱਕ ਸਰਦਾਰ ਵਿਜੇ ਸਿੰਘ ਐਡੀਸ਼ਨਲ ਸੈਕਟਰੀ, ਇੱਕ ਸਰਦਾਰ ਬਰਿੰਦਰ ਸਿੰਘ ਮੀਤ ਸਕੱਤਰ ਨੇ ਸਾਡੇ ਤੇ ਨਾਲ ਹੋਰ ਸਾਡੇ ਮੈਨੇਜਰ ਤੇ ਹੋਰ ਸਟਾਫ ਦੇ ਸੱਟਾਂ ਬਹੁਤ ਲੱਗੀਆਂ ਨੇ। ਸਾਡੀ ਮੰਗ ਹੈ ਸਰਕਾਰ ਕੋਲ ਕਿ ਇਹਨਾਂ ਦੇ ਪਰਚੇ ਦਰਜ ਕੀਤੇ ਜਾਣ ਤੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਜੇ ਉਹ ਪੈਲੀ 'ਚ ਵੜਦੇ ਆ ਤੇ ਉਹਨਾਂ ਨੂੰ ਰੋਕਿਆ ਜਾਵੇ। ਜੇ ਨਾ ਰੁਕੇ ਤੇ ਫਿਰ ਜਿਹੜੀ ਅਸੀਂ ਆਪਣੀ ਕਾਰਵਾਈ ਦੁਬਾਰਾ ਫਿਰ ਕਰਾਂਗੇ। ਇੱਕੀ ਇੱਕੀ ਸਾਢੇ ਏਕੜ, ਇੱਕੀ ਏਕੜ ਜ਼ਮੀਨ ਆ ਜੀ, ਝਗੜਾ ਕੋਈ ਨਹੀਂ ਸਾਡੀ, ਕਿਉਂਕਿ ਅਸੀਂ ਕੇਸ ਜਿੱਤੇ ਹੋਏ ਆ। ਉਹਨਾਂ ਨੇ ਦੁਬਾਰਾ ਅਪੀਲ ਪਾਈ ਸੀ, ਉਹ ਵੀ ਉਹ ਹਾਰ ਗਏ ਆ, ਦੋ ਵਾਰੀ ਅਪੀਲ ਹਾਰ ਚੁੱਕੇ ਆ, ਪਰ ਉਹ ਜਾਣ ਬੁੱਝ ਕੇ ਦਖਲ ਦਿੰਦੇ ਆ।
ਇਹਨਾਂ ਨੇ ਦੋ ਤਿੰਨ ਸੌ ਬੰਦੇ ਨੇ ਆ ਕੇ ਸਾਡੀ ਹਮਲਾ ਕਰਿਆ ਸਾਡੇ 'ਤੇ, ਅਟੈਕ। ਪ੍ਰੋ ਜ਼ਮੀਨ ਸਾਡੀ ਵਾਹੁਣ ਲੱਗ ਗਏ ਆ ਕੇ ਧੱਕੇ ਨਾਲ, ਡਾਂਗਾਂ ਮਾਰੀਆਂ ਸਿਰ ਦੇ ਵਿੱਚ ਸਾਡੇ, ਕਿਰਪਾਨਾਂ ਮਾਰੀਆਂ ਸਾਡੇ ਪਰਿਵਾਰ ਦੇ ਵਿੱਚ, ਡਾਂਗਾਂ ਮਾਰੀਆਂ ਅਤੇ ਟਰੈਕਟਰ ਚਾੜ੍ਹ ਤੇ ਇੱਕ ਦੋ ਨੇ। ਹਾਂਜੀ
ਇਹ ਸ਼- ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ, ਉਹਨਾਂ ਨੇ ਦੱਸਿਆ ਵੀ ਜ਼ਮੀਨ ਦਾ ਫੈਸਲਾ ਸਾਡੇ ਹੱਕ 'ਚ ਹੋਇਆ ਆ।
ਹਾਂਜੀ।
ਕੀ
ਕੋਈ ਹੱਕ ਕੋਈ ਹੱਕ 'ਚ ਨਹੀਂ ਹੋਇਆ ਜੀ। ਹਾਈ ਕੋਰਟ ਦੇ ਵਿੱਚ ਕੇਸ ਪੈਂਡਿੰਗ ਆ, ਹਾਈ ਕੋਰਟ 'ਚ ਚੱਲ ਰਿਹਾ। ਇਹ ਤਾਂ ਉਦਾਸੀ ਡੇਰਾ, ਉਦਾਸੀ ਡੇਰੇ ਦਾ ਤਾਂ ਇਹਨਾਂ ਦਾ ਅਧਿਕਾਰ ਹੀ ਨਹੀਂ ਕੋਈ ਇਹਨਾਂ ਨੂੰ ਕੇਸ ਲਾਉਣ ਦਾ ਇਹਦੇ 'ਤੇ।
ਕਿਹਦੇ ਨਾਮ ਕਿਹਦੀ ਜ਼ਮੀਨ ਇਹ?
ਹਾਂਜੀ ਹਾਂਜੀ।
ਜ਼ਮੀਨ ਕਿਹਦੇ ਨਾਮ?
ਨਾਮ ਇਹ ਸਮਾਧ ਬਾਬਾ ਕੇਸਰ
ਸਮਾਧ ਬਾਬਾ ਕੇਸਰ ਦਾਸ ਜੀ।
ਸਮਾਧ ਬਾਬਾ।
ਦਾਸ। ਹਾਂਜੀ, ਬਾਕੀ ਹਾਂਜੀ, ਮਹੰਤ ਕੇਵਲ ਦਾਸ ਜੀ ਨੇ ਮੌਜੂਦਾ ਮਹੰਤ।
ਹਾਂ, ਸਾਡੇ ਕੋਲ ਉਰਦੂ ਦੀ ਉਰਦੂ ਦੀ ਸਾਡੇ ਕੋਲ ਪੁਰਾਣੀ ਲਿਖਤ ਹੈਗੀ ਹੈ।
ਹਾਂਜੀ, ਮੈਂ ਉਹਨਾਂ ਦਾ ਚੇਲਾ ਬਾਅਦ ਦੇ ਵਿੱਚ। ਹਾਂਜੀ,
ਕਿੰਨਾ ਕੁ ਪੁਰਾਣਾ ਤੁਹਾਡਾ ਕਬਜ਼ਾ ਵਾ?
ਸਾਡਾ ਪ ਸ਼ੁਰੂ ਤੋਂ ਹੀ ਇਹ ਅਠਾਰਾਂ ਸੌ ਉਣਾਸੀ ਤੋਂ ਲੈ ਕੇ ਆਪਣੇ ਕੋਲ ਸਾਰੇ ਡਾਕੂਮੈਂਟ ਪਏ ਨੇ, ਤੁਹਾਨੂੰ ਦਿਖਾ ਦਾਂਗੇ।
ਅੱਛਾ।
ਪਟਿਆਲਾ ਤੋਂ, ਹਾਂਜੀ, ਪਟਿਆਲਾ ਤੋਂ ਮਾਫੀ ਨਾ ਮਾਫੀਨਾਮਾ ਹੋਇਆ ਹੋਇਆ ਪਹਿਲਾਂ ਟੈਕਸ ਮਾਫ ਹੋਇਆ ਜੀ।
ਕਿੰਨੇ ਬੰਦੇ ਜ਼ਖਮੀ ਹੋਏ ਨੇ ਤੁਹਾਡੇ?
ਹਾਂਜੀ, ਜ਼ਖਮੀ ਸਾਡੇ ਛੇ ਜਣੇ ਨੇ ਜੀ।
ਕਿ ਛੇ।
ਹਾਂਜੀ, ਇਹਨਾਂ ਦੋ ਸੌ ਬੰਦੇ ਨੇ ਅਟੈਕ ਕਰਿਆ ਆ ਕੇ ਸਾਡੇ ਉੱਤੇ। ਤੁਸੀਂ ਦੇਖੋ ਉੱਥੇ ਮੌਕੇ 'ਤੇ ਜਾ ਕੇ ਦੇਖ ਲਿਓ ਤੁਸੀਂ। ਅਸੀਂ ਪੁਲਿਸ ਨੂੰ ਇਨਫੋਰਮ ਕਰਿਆ ਬਾਅਦ ਦੇ ਵਿੱਚ ਸਰ। ਹਾਂਜੀ ਹਾਂਜੀ, ਪੁਲਿਸ ਆਈ ਆ ਬਾਅਦ ਦੇ ਵਿੱਚ, ਸਾਨੂੰ
ਪੁਲਿਸ ਆਈ?
ਬਾਅਦ ਚ ਆਈ ਜੀ।
ਤਾਂ ਹੋਸਪਿਟਲ ਲੈ ਆਏ ਸੀਗੇ ਇਹ।
ਮਾਮਲਾ ਸਾਰਾ ਹੀ ਉੱਥੇ ਡੀ ਸੀ ਸਾਹਿਬ ਦੇ ਉਹਨਾਂ ਨੇ ਅਪੀਲ ਕੀਤੀ ਸੀ, ਉੱਥੇ ਉਹਨਾਂ ਨੂੰ ਤਰੀਕ ਮਿਲੀ ਸੀ। ਕੋਈ ਇਹਨਾਂ ਨੇ ਔਡਰ ਨਹੀਂ ਸੀਗਾ ਕਬਜ਼ੇ ਦਾ ਜੀ, ਕੋਈ ਪੁਲਿਸ ਨੇ ਕਬਜ਼ਾ ਨਹੀਂ ਦਵਾਇਆ ਸੀਗਾ ਜੀ। ਇਹ ਅਸੀਂ ਅਸੀਂ ਪੰਜ ਸੱਤ ਬੰਦੇ ਜੀ, ਅਸੀਂ ਖੇਤ 'ਚ ਕੰਮ ਕਰ ਰਹੇ ਸੀਗੇ, ਸਾਡੀ ਮੂੰਗੀ ਬੀਜੀ ਸੀਗੀ, ਅਸੀਂ ਉੱਥੇ ਕੱਖ ਕੱਢ ਰਹੇ ਸੀਗੇ ਜੀ, ਚਾਰ ਪੰਜ ਬੰਦੇ। ਇਹ ਚਾਰ ਪੰਜ ਸੌ ਬੰਦਾ ਜੀ ਧੱਕੇ ਨਾਲ ਆਇਆ। ਇਹਨਾਂ ਕੋਲ ਹਥਿਆਰ ਸੀਗੇ ਜੀ, ਕਿਰਪਾਨਾਂ, ਅਸਲਾ ਸੀਗਾ ਜੀ ਇਹਨਾਂ ਕੋਲੇ। ਇਹਨਾਂ ਨੇ ਸਾਨੂੰ ਕੁੱਟਿਆ ਮਾਰਿਆ, ਠੀਕ ਹੈ ਜੀ। ਅਸੀਂ ਆਪਦੇ ਬਚਾਅ ਦੇ ਵਿੱਚ ਅਸੀਂ ਆਪਦੇ ਅਸੀਂ ਆਪਦਾ ਬਚਾਅ ਦੇ ਵਿੱਚ ਜੋ ਅਸੀਂ ਕੀਤਾ, ਆਪਦੇ ਬਚਾਅ ਦੇ ਵਿੱਚ ਕੀਤਾ ਜੀ। ਸਾਡੀ ਜ਼ਮੀਨ ਸਾਡੀਆਂ ਪੁਸ਼ਤਾਂ ਤੋਂ ਚੱਲਦੀ ਆਉਂਦੀ, ਸਾਡੇ ਨਾਮ 'ਤੇ ਆ ਜੀ, ਸਾਡੇ ਸਮਾਧ ਦੇ ਨਾਮ 'ਤੇ ਜ਼ਮੀਨ ਆ ਜੀ ਅਤੇ ਇਹਨਾਂ ਕੋਲ ਕੋਈ ਪੇਪਰ ਨਹੀਂ ਹੈਗੇ। ਸਾਡੇ ਕੋਲ ਸਾਰੀਆਂ ਪੇਪਰਾਂ ਫਾਈਲ ਸਾਡੀ ਤਿਆਰ ਹੈ ਜੀ। ਹਾਈ ਕੋਰਟ 'ਚ ਸਾਡਾ ਕੇਸ ਚੱਲ ਰਿਹਾ ਵਾ।
ਠੀਕ ਹੈ ਜੀ।
ਕੋਈ ਇਹਨਾਂ ਨੂੰ ਕੋਈ ਕਬਜ਼ੇ ਦਾ ਆਰਡਰ ਨਹੀਂ ਸੀਗਾ ਜੀ ਸਾਡਾ, ਜਾਣੀ ਕਿ।
ਹੋਰ ਹੋਰ ਕੌਣ ਜ਼ਖਮੀ ਹੈ ਕਿੱਥੇ?
ਹਾਂਜੀ।
ਹੋਰ ਕੌਣ ਜ਼ਖਮੀ ਹੋਇਆ ਜ਼ਿਆਦਾ?
ਜੀ, ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਨਾਮ ਪਤਾ ਤੁਹਾਨੂੰ ਕੀ ਨੇ?
ਜ ਹਾਂਜੀ, ਇੱਕ ਗੁਰਜੀਤ ਦਾਸ ਹੈ ਜੀ, ਇੱਕ ਕਰਮਜੀਤ ਦਾਸ ਹੈ ਜੀ, ਮੇਰੇ ਮਾਤਾ ਸੰਦੀਪ ਕੌਰ ਨੇ ਜੀ ਅਤੇ ਮੈਂ ਕਰਨਵੀਰ ਦਾਸ ਇੱਕ, ਹਾਂਜੀ, ਅਤੇ ਇੱਕ ਉੱਧਰ ਬੈਠੇ ਨੇ ਕਿਰਨਦੀਪ ਦਾਸ ਜੀ, ਠੀਕ ਹੈ ਸਰ, ਕਾਕਾ ਰਾਮ ਆ ਜੀ ਇੱਕ। ਸਾਰੇ ਬੰਦੇ ਅਸੀਂ ਪੰਜ, ਹਾਂਜੀ, ਸਾਰੇ ਇੱਥੇ ਨੇ।
ਇੱਥੇ ਹੀ ਨੇ ਸਾਰੇ?
ਅਸੀਂ ਦੇਖੋ ਜੀ, ਅਸੀਂ ਕਿੰਨੇ ਆ ਬੰਦੇ, ਚਾਰ ਪੰਜ ਬੰਦੇ ਆ ਜੀ, ਚਾਰ ਪੰਜ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਾਡੀ ਜ਼ਮੀਨ ਸਾਡੇ ਪੁਸ਼ਤਾਂ ਚੱਲਦੀ ਆਉਂਦੀ ਆ, ਸਾਡੀ ਰੋਜੀ ਰੋਟੀ ਹੈ ਜੀ ਇਹ, ਅਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ।
ਔਰ
ਸਾਨੂੰ ਇੱਕ ਇਤਲਾਹ ਆਈ ਸੀਗੀ ਅਰਾਊਂਡ ਦਸ ਕੁ ਵਜੇ ਥਾਣੇ ਦੋਰਾਹੇ ਕਿ ਇੱਕ ਆਪਣੇ ਬਿਲਾਸਪੁਰ ਪਿੰਡ 'ਚ ਸ਼੍ਰੋਮਣੀ ਕਮੇਟੀ ਅਤੇ ਮਹੰਤਾਂ ਵਿੱਚ ਲੜਾਈ ਹੋਈ ਹੈ। ਅਸੀਂ ਜਦੋਂ ਮੌਕੇ 'ਤੇ ਪਹੁੰਚੇ, ਉਦੋਂ ਤੱਕ ਥੋੜ੍ਹਾ ਜਿਹਾ ਕਰਾਊਡ ਸੀ, ਅਸੀਂ ਡਿਸਪਰਸ ਕਰਾਤਾ ਅਤੇ ਇਹਨਾਂ ਦਾ ਕੋਈ ਲੈਂਡ ਨੂੰ ਲੈ ਕੇ ਕੋਈ ਉਹਨਾਂ ਦੇ ਆਪਸ ਕੋਈ ਪਹਿਲਾਂ ਤੋਂ ਕੋਈ ਕੋਰਟ 'ਚ ਕੇਸ ਚੱਲ ਰਹੇ ਨੇ, ਉਹ ਅਸੀਂ ਕਲੈਰਿਟੀ ਕਰ ਰਹੇ ਹਾਂ ਅਤੇ ਇਹ ਦੋਨੋਂ ਧਿਰਾਂ ਹਸਪਤਾਲ ਦਾਖਲ ਹੋਈਆਂ ਨੇ। ਜੋ ਸਾਡੇ ਕੋਲ ਐਮ ਐਲ ਆਰ ਆ ਜਾਏਗੀ, ਅਸੀਂ ਬਿਆਨ ਲਿਖ ਕੇ ਜੋ ਕਾਰਵਾਈ ਬਣਦੀ ਉਹ ਕਰ ਦਾਂਗੇ ਜੀ।
ਜਿਵੇਂ ਕਿ ਸ਼੍ਰੋਮਣੀ ਕਮੇਟੀ ਵੱਲੋਂ ਕਿਹਾ ਗਿਆ ਵੀ ਅਸੀਂ ਪੁਲਿਸ ਨੂੰ ਪਹਿਲਾਂ ਲਿਖਤੀ ਰੂਪ ਦੇ ਵਿੱਚ, ਰਿਟਨ ਦੇ ਵਿੱਚ ਐਪਲੀਕੇਸ਼ਨ ਦੇ ਚੁੱਕੇ ਹਾਂ, ਪਰ ਉੱਥੇ ਪੁਲਿਸ ਨਹੀਂ ਪਹੁੰਚੀ ਹੈਗੀ, ਵੀ ਜਿਸ ਕਾਰਨ ਇਹ ਝਗੜਾ ਵਧਿਆ। ਨਹੀਂ ਜੇ ਪੁਲਿਸ ਚਾਹੁੰਦੀ ਤਾਂ ਨਹੀਂ ਹੋਣਾ ਸੀਗਾ ਇਹ ਸਾਰਾ ਕੁਛ।
ਅ- ਅਸੀਂ ਵੈਰੀਫਾਈ ਕਰਦੇ ਹਾਂ ਜੀ ਕਿ ਉਹ ਐਪਲੀਕੇਸ਼ਨ ਕਿਹਨੂੰ ਆਈ ਹੈ। ਇੱਕ ਵਾਰੀ ਮੇਰੇ ਵੀ ਜਸਟ ਹੁਣੀ ਨੋਟਿਸ ਹੈ ਕਿ ਤੁਸੀਂ ਹੁਣ ਤੁਹਾਡੇ ਵੱਲੋਂ ਦੱਸਿਆ ਗਿਆ ਕਿ ਐਪਲੀਕੇਸ਼ਨ ਆਈ ਹੈ, ਤਾਂ ਇੱਕ ਵਾਰ ਅਸੀਂ ਵੈਰੀਫਾਈ ਕਰਦੇ ਹਾਂ ਕਿ ਕਿਹਨੂੰ ਵੀ ਐਪਲੀਕੇਸ਼ਨ ਦਿੱਤੀ ਗਈ ਸੀ ਜੀ।